ਜਿੱਦਾਂ ਉਹਨੇ ਮੇਰੀ ਬੇਇੱਜ਼ਤੀ ਕੀਤੀ ਹੈ ਨਾ, ਅਸੀਂ ਨਹੀਂ ਉਹਦੇ ਨਾਲ ਰਹਿਣਾ, ਠੀਕ ਹੈ ਨਾ? ਕੰਧ ਕਰਾ ਕੇ ਦੋ ਸਾਨੂੰ।
ਇਹ ਕਰਵਾਉਣੀ ਪੈਣੀ ਹੈ ਜਿੱਦਾਂ ਦੇ ਕੰਮ ਆ। ਫਿਰ ਕੀ ਹੋਇਆ ਜੇ ਮੇਰੇ ਰਿਸ਼ਤੇਦਾਰ ਆਏ ਸੀ ਤੇ ਸਮਾਨ ਤੇ ਲਿਆ ਕੇ ਦੇ ਸਕਦਾ ਸੀ ਲਵਲੀ।
ਝਾਤੀਆਂ ਲਾਉਂਦੀ ਰਹਿੰਦੀ ਆ। ਉਹ ਤੇ ਵਿਚਾਰਾ ਚੱਲਿਆ ਸੀ, ਉਹਨੇ ਨਹੀਂ ਜਾਣ ਦਿੱਤਾ।
ਉਹ ਯਾਰ, ਮੇਰੀ ਵੀ ਤੇ ਮਾਂ ਰੋਕਦੀ ਆ, ਮੈਂ ਵੀ ਤੇ ਕੰਮ ਕਰਦਾ ਹੀ ਆ ਉਹਨਾਂ ਦੇ।
ਦਲਜੀਤ, ਚੁੱਪ ਕਰ, ਹੌਲੀ ਹੌਲੀ ਗੱਲਾਂ ਕਰ। ਉਹਨੂੰ ਜੇ ਪਤਾ ਲੱਗ ਗਿਆ ਨਾ, ਉਹਨੇ ਹੁਣੇ ਟੱਪਦੀ ਨੇ ਆ ਜਾਣਾ ਵਾ।
ਮੰਮੀ ਆਉਂਦੀ ਤੇ ਆ ਜੇ, ਡਰ ਮਾਰਿਆ ਵਾ ਤਾਂ ਮੈਨੂੰ।
ਵੇ ਤੇਰੇ ਗਾੜੀ ਹੱਥ ਜੋੜੇ ਭਰਾਵਾ, ਚੁੱਪ ਕਰ ਜਾ, ਹੌਲੀ ਹੌਲੀ ਬੋਲ, ਤੂੰ ਬੋਲਣਾ ਗਾ।
ਕਾਹਦਾ ਤੈਨੂੰ ਰੋਣ ਚੜਿਆ ਵਾ ਤੈਨੂੰ?
ਮੰਮੀ ਕੋਲ ਕੀ ਹੋਇਆ?
24 ਘੰਟੇ ਬਲਸ਼ਣੇ ਕੰਮ ਹੀ ਕਰਦੀ ਰਹਿਨੀ ਆ ਤੂੰ। ਨੇ ਕੀ ਤੈਨੂੰ ਗੋਲੀ ਮਾਰਤੀ? ਤੈਨੂੰ ਇਹੋ ਆਖਿਆ ਨਾ ਵੀ ਨਹੀਂ ਜਾਣਾ ਸ਼ਹਿਰ। ਤੇਰਾ ਆਪਣਾ ਵੀ ਦਿਮਾਗ ਕੰਮ ਕਰਨਾ ਚਾਹੀਦਾ ਵੀ ਬਿਨਾਂ ਮਤਲਬ ਤੋਂ ਤੁਰੇ ਰਹੀਦਾ ਹੋਈਦਾ ਵਾ।
ਮੰਮੀ, ਮੈਂ ਤੇ ਆਪਣੀ ਕਿਸਮਤ ਨੂੰ ਰੋਣ ਡਈ ਆ। ਮੈਨੂੰ ਤੁਸੀਂ ਕਿਉਂ ਨਹੀਂ ਕੱਲੀ ਨੂੰ ਵੀ ਰਹਿਣ ਦਿੰਦੇ? ਕੱਲੀ ਨੂੰ ਹੀ ਰਹਿ ਲੈਣ ਦਿਆ ਕਰੋ ਕਿਤੇ।
ਕੀ ਹੋਇਆ ਕੀ ਤੇਰੀ ਕਿਸਮਤ ਨੂੰ ਵੀ?
ਉਹ ਮੈਂ ਤੈਨੂੰ ਕਹਿਣ ਡਿਆ ਸੀ, ਮੰਮੀ ਨੂੰ ਪੁੱਛਿਆ ਵਾ ਤੇ ਕਹਿਣ ਡਈ ਮੈਂ ਪੁੱਛਿਆ ਵਾ।
ਲੈ ਦੱਸ, ਮੈਂ ਕਹਿਣ ਤੇ ਦਈ ਸੀ ਵੀ ਮੰਮੀ ਗਏ ਆ ਤੇ ਮੰਮੀ ਨੂੰ ਪੁੱਛ ਕੇ ਫਿਰ ਜਾਂਦੇ ਆ। ਇਹ ਆਪ ਕਹਿੰਦੇ ਸੀ ਵੀ ਚੱਲ ਕੋਈ ਗੱਲ ਨਹੀਂ, ਚੱਲ ਜਾਂਦੇ ਆ, ਤੇ ਮੰਮੀ ਨੇ ਆ ਹੀ ਜਾਣਾ ਵਾ।
ਮੰਮੀ ਨੇ ਆ ਹੀ ਜਾਣਾ ਸੀ।
ਉਹ ਮੈਂ ਤੈਨੂੰ ਕਦੋਂ ਕਿਹਾ ਵਾ ਦੱਸ?
ਹੁਣ ਤੁਸੀਂ ਦੂਜੇ ਪਾਸੇ ਹੋ ਗਏ ਆ।